ਮਾਮਲਾ ਇਦਾਂ ਕਿ ਕਰੀਬਨ 8:30 ਵਜੇ ਕੋਈ ਦੋ ਮੈਡੀਕਲ ਲੀਗਲ ਕੇਸਿਜ਼ ਆਏ ਨੇ ਲੜਾਈ ਝਗੜੇ ਵਾਲੇ ਕੇਸਿਜ਼ ਉਹਨਾਂ ਦਾ ਟ੍ਰੀਟਮੈਂਟ ਬਾਰੇ ਕੀਤਾ ਆ ਮੈਡੀਕਲ ਲੀਗਲ ਜਿਹੜਾ ਐਮਐਲਆਰ ਹੁੰਦਾ ਉਹ ਆਪਾਂ ਕੱਟ ਦਿੰਦਾ ਡਾਕਟਰ ਰੋਹਿਤ ਡਿਊਟੀ ਤੇ ਸੀ ਕੱਟਣ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕਲ ਲੀਗਲ ਕਟਵਾਣ ਆਏ ਨੇ ਹੁਣ ਇਦਾਂ ਹੈ ਕਿ ਉਹਨਾਂ ਨੂੰ ਆਪਾਂ ਕਹਿ ਕੇ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦੋ ਬਾਅਦ ਤੁਹਾਡਾ ਕੱਟਦੇ ਨੇ ਉਹ ਮੈਡੀਕਲ ਲੀਗਲ ਕੱਟਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ ਉਹ ਪਤਾ ਲੱਗਦਾ ਕਿ ਉਹਨਾਂ ਦੀ ਐਂਟੀ ਪਾਰਟੀ ਸੀ ਉਹ ਆ ਕੇ ਤੇ ਇਹਨ ਇੱਥੇ ਬਹੁਤ ਭਾਂ ਟੁੱਟ ਗਈ ਪਹਿਲਾਂ ਡਾਕਟਰ ਰੋਹਿਤ ਸੀ ਉਹ ਕਿਤੇ ਬੜੀ ਮੁਸ਼ਕਿਲ ਨਾਲ ਇੱਥੋਂ ਨਿਕਲੇ ਪਹਿਲੇ ਉਹਨਾਂ ਨੇ ਇੱਥੇ ਸਾਡੇ ਓਪਰ ਹੀ ਰੂਮ ਚ ਬਹੁਤ ਭਾਂ ਟੁੱਟ ਕੀਤੀ ਹੈ ਸਾਡਾ ਸ਼ੀਸ਼ਾ ਤੋੜਤਾ ਸ਼ੀਸ਼ਾ ਤੋੜਨ ਤੋਂ ਬਾਅਦ ਘੁੱਟਦੇ ਘੁੱਟਦੇ ਉਹ ਵਾਰਡ ਵਿੱਚ ਚਲੇ ਗਏ ਨੇ ਵਾਰਡ ਵਿੱਚ ਜਾ ਕੇ ਉੱਥੇ ਲੜਾਈ ਕੀਤੀ ਬਹੁਤ ਜ਼ਿਆਦਾ ਉਹਨਾਂ ਦਾ ਕਿ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਂਦੇ ਨੇ ਉਹ ਵੀ ਸੀ ਉਸ ਟਾਈਮ ਉਹਨਾਂ ਨੇ ਕਿ ਇਹ ਇਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾ ਕੇ ਇਸ ਤਰ੍ਹਾਂ ਕਰ ਸਾਨੂੰ ਉਸ ਟਾਈਮ ਨਾ ਸੀ ਮੈਂ ਠੀਕ ਸਤੁਸਿੰਘ ਕੀ ਕਰਨਾ ਚਾਹੋਗੇ ਜਿਹੜੀ ਕਰਨਾ ਬਾਕੀ ਹੈ ਦੇਖੋ ਸਾਡੀ ਪ੍ਰੋਸੈਸ਼ਨ ਤੋਂ ਇਹੀ ਮੰਗ ਹੈ ਜੀ ਅਸੀਂ ਪਹਿਲੇ ਵੀ ਆਪਣੀ ਮੰਗ ਰੱਖੀ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਆਪਣੀ ਐਮਰਜੈਂਸੀ ਅੱਛੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ 24 ਘੰਟੇਾਂ ਬੱਜੇ ਸਿ ਚੱਲਦੀ ਰਹਿੰਦੀ ਹੈ ਸਾਡੇ ਕੋ ਫੀਮੇਲ ਸਟਾਫ ਵੀ ਨਹੀਂ ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ ਡਾਕਟਰਸ ਵੀ ਪਰੈਸੈਂਟ ਹੁੰਦੇ ਨੇ ਹੁਣ ਅਸਾਨੂੰ ਸਿਕਿਉਰਿਟੀ ਚਾਹੀਦੀ ਹੈ ਇਸ ਚੀਜ਼ ਲਈ ਸਾਡੇ ਕੋ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ ਉਹਨੇ ਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ ਪੂ ਸਾਡੀ ਪ੍ਰੋਸੀਜਨ ਵੈਸੇ ਹੀ ਮੰਨਦਾ ਕਿ ਇੱਥੇ ਓਵਰ ਦਾ ਲੋਕ ਇੱਕ ਵਧੀਆ ਸਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਐ ਸਾਰੀ ਐਮਰਜੈਂਸੀ ਸੈਂਬਲ ਲਈ ਉਹਨੇ ਸਾਨੂੰ ਪੁਲਿਸ ਦੇ ਪ੍ਰੋਵਾਈਡ ਕੀਤੇ ਜਾ ਹੁਣ ਸ਼ਿਕਾਇਤ ਕਰਤੀ ਤੁਸੀਂ ਇਹ ਹਾਂਜੀ ਸਾਡੇ ਵੱਲੋਂ ਪੁਲਿਸ ਨੂੰ ਕੱਲ ਰਾਤ ਦੀ ਸ਼ਿਕਾਇਤ ਕਰ ਦਿੱਤੀ ਗਈ ਸੀ ਹੁਣ ਵੀਡੀਓ ਆਈ ਹੈ ਸਰ ਸੀਸੀਟੀਵੀ ਵੀਡੀਓ ਸਾਡੇ ਕੋਲ ਹੈਗੀ ਬੀਨਾ ਗਮਰੀ ਸਿਵਲ ਹਸਪਤਾਲ ਗੁਰਦਾਸਪੁਰ ਐਜ਼ ਅ ਸਟਾਫ ਨਰਸ ਕੰਮ ਕਰਦੀ ਬੀ ਆਂ ਔਰ ਮੈਂ ਜੋ ਰਾਤ ਤੇ ਪੀਤਿਆ ਜਿਹੜਾ ਸਮਾਂ ਆ ਰਾਤ ਦਾ ਬਹੁਤ ਹੰਗਾਮਾ ਹੋ ਚੁੱਕਾ ਹੈ ਤੇ ਲੇਕਿਨ ਇੱਥੇ ਜੋ ਹੰਗਾਮਾ ਹੋਇਆ ਡਾਕਟਰ ਰੋਹਿਤ ਪ੍ਰੈਜ਼ੈਂਟ ਸੀਗੇ ਔਰ ਜਿਹੜੇ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਅਗੇ ਰਿਤੂ ਉਹ ਵੀ ਪ੍ਰੈਜ਼ੈਂਟ ਸੀਗੇ ਜਦ ਕਿ ਇੱਥੇ ਜਿਹੜਾ ਆ ਹੰਗਾਮਾ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਅੱਦਾ ਜਿਹੜੀ ਸ਼ਾਂਤੀ ਬਣਾਈ ਰੱਖਣ ਕੋਈ ਵੀ ਹੰਗਾਮਾ ਜਿਹੜਾ ਹਸਪੀਟਲ ਦੇ ਵਿੱਚ ਨਾ ਕਰਨ ਵੈਸੇ ਤੇ ਬਾਹਰ ਵੀ ਨਹੀਂ ਕਰਨਾ ਚਾਹੀਦਾ ਬ ਨਗਾ ਮਾਝੜੋਂ ਨਾ ਕਰਨ ਤਾਂ ਕਿ ਜਿਹੜੀ ਆ ਟਾਈਟ ਜਿਹੜੀ ਸਕਿਉਰਟੀ ਜਿਹੜੀ ਉਹ ਹੋਣੀ ਚਾਹੀਦੀ ਆ ਪਰ ਲੇਕਿਨ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਆ ਕਿ ਇੱਥੇ ਜਿਹੜੀ ਟਾਈਟ ਸਕਿਉਰਟੀ ਦਿੱਤੀ ਜਾਵੇ ਤਾਂ ਜੋ ਜਿਹੜਾ ਡਾਕਟਰਸ ਔਰ ਸਟਾਫ ਜਿਹੜਾ ਆਪਣੇ ਬੜੇ ਆਰਾਮ ਨਾਲ ਧੰਮ ਕਰ ਸਕਣ ਜਿਸ ਕਾਰਨ ਜਿਹੜੀ ਬਹੁਤ ਪਰੇਸ਼ਾਨੀ ਆ ਚੁੱਕੀ ਹੈ ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮ ਐਲ ਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ ਹਰ ਇੱਕ ਤਰ੍ਹਾਂ ਦਾ ਪੇਸ਼ੈਂਟ ਆਂਦਾ ਆ ਜਿਸ ਕਰਕੇ ਫੀਮੇਲ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰ ਜਿਹੜੇ ਆ ਇੱਥੇ 24 ਘੰਟੇ ਤਾਇਨਾਤ ਰਹਿੰਦੇ ਆ ਔਰ ਬਸ ਸ਼ਾਸਨ ਕੋ ਇਹ ਹੀ ਮੰਗਾ ਕਿ ਜਿਹੜੀ ਸਨੋ ਟਾਈਟ ਤੋਂ ਟਾਈਟ ਸਕਿਉਰਟੀ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ ਥੈਂਕ ਯੂ ਕੱਲ ਕੱਲ ਈਵਨਿੰਗ ਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਫੋੜ ਫੋੜ ਕਰਨ ਦਾ ਜਿਹੜਾ ਹੈਗਾ ਵਾਕਿਆ ਸਾਹਮਣੇ ਆਇਆ ਸੀ ਤਾਂ ਇਮੀਡੀਏਟਲੀ ਸਾਡੇ ਐਸਐਚਓ ਸਾਹਿਬ ਜਾਂ 5 ਮਿੰਟਾਂ ਚ ਮੌਕੇ ਤੇ ਆ ਗਏ ਸੀ ਉਹਦੇ ਚ ਪਤਾ ਚੱਲਿਆ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਕਰਵਾਣ ਵਾਸਤੇ ਇੱਥੇ ਆਏ ਸੀਗੇ ਤਾਂ ਉਹਨਾਂ ਦੇ ਆਪਾਂ ਪਾਰਟੀ ਦੇ ਵਿੱਚ ਆਪਸ ਵਿੱਚ ਇੱਥੇ ਇੱਕ ਵਾਕਿਆ ਹੋਇਆ ਹੈਗਾ ਤੋ ਉਹ ਉਸ ਮੰਦ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਸੀ ਸਿਵਲ ਸਰਜਨ ਸਾਹਿਬ ਨਾਲ ਗੱਲ ਕਰ ਪਈ ਸੀ ਜਿਨ੍ਹਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਹੈਗੀ ਅਸੀਂ ਇਹ ਦੇ ਚਾਹਤ ਜਿਹੜੇ ਵੈਲੂਐਂਟ ਜਿਹੜੇ ਡਿਸਟ੍ਰਿਕਟ ਵੈਲੂਐਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਜੜੀ ਹੈ ਦਰਸ ਕਰ ਦੇਗੇ ਪਰ ਅਸੀਂ ਉਹ ਜਿਹੜੀ ਜਿਨ੍ਹਾਂ ਨੇ ਇਹੋ ਜਿਹਾ ਬਾਕੀ ਆ ਕਿ ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਹੜੇ ਅਮਲ ਵਿੱਚ ਲਿਆਉਣਗੇ ਇਸ ਤੋਂ ਇਲਾਵਾ ਜੀ ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਇਸ ਚੀਜ਼ ਨੂੰ ਬੜਾ ਸਟ੍ਰਿਕਲੀ ਨੋਟਿਸ ਦਿੱਤਾ ਗਿਆ ਹੈ। ਸੋ ਸਿਵਲ ਸਰਜਨ गुरदासपुर जी उन्होंने दस कि जीडिया दो पार्टी दरमियान झगड़ा होगा इक वॉज ऑन द कैंपस ऑफ द हॉस्पिटल सो जिस तरह एस एस पी साहब उन्होंने दसलीवेंट प्रोविजन ऑफ तो जो कल्पियर सैकेंडली जो पबलिक प्रॉपर्टी का नुकसान होयाब उन्होंने वो भी इट वुड बी रिकवर्ड फ्रॉम द पर्सन जिन्होंने ये प्रॉपर्टी का डैमेज किया सो दैट इट बिकम्स एज अ डेटरेंट टू वन एंड ऑल जेडे uh, पब्लिक प्लेस पे जाके पब्लिक प्रॉपर्टी का नुकसान ਸਸੋਕਟੀ ਜਿਹੜੇ ਵੈਲੂਐਬਲ ਜਿਹੜੇ ਪ੍ਰੋਵੀਜਨਸ ਹੈਗੇ ਹਸਪੀਟਲ ਦੀ ਸਕਿਉਰਟੀ ਜਿਹੜੇ ਨੋ ਅਗੈਨ ਅਸੈਸ ਕੀਤਾ ਜਾਵੇਗਾ ਅਨ ਅਕੋਰਡਿੰਗਲੀ ਜਿਹੜਾ ਨੈਸੈਸਰੀ ਐਕਸ਼ਨ ਹੈ ਉਹ ਅਸੀਂ ਇੰਪਲੀਮੈਂਟ ਕਰਾਂਗੇ ਅਰ ਇਹ ਚ ਇੱਕ ਵੀ ਇੰਪੋਰਟੈਂਟ ਥਿੰਗ ਆ ਵੀ ਹੈ ਕਿ ਇਹਦੇ ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਤੇ ਡਾਕਟਰਸ ਤੇ ਵੀ ਇੱਕ ਕੋਪਸ ਕਰਮੀ ਜਿਹੜਾ ਤਨਾਤ ਹੋ ਗਿਆ ਉਹ ਅਸੀਂ ਵੈਲੂਏਸ਼ਨ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ ਸਿਕਿਉਰਟੀ ਅਸੈਸ ਕਰਨਾ ਉਹ ਕੰਸਰਨ ਜਿਹੜਾ ਹੈਗੇ ਸਟੱਟ ਪਰਸਪੈਕਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਨੇ ਪ੍ਰੋਵੀਜ਼ਨ ਤੇ ਕਿ ਆਪਾਂ ਅਸੀਂ ਖਾਲ ਦੇ ਗਏ ਉਹ ਅਸੀਂ ਵੈਲੂਏਸ਼ਨ ਜਿਹੜਾ ਵੀ ਹੋਏਗਾ ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਸ ਵੈਲ ਐਸ ਜਿਹੜਾ ਸਟੱਟ ਪਰਸਪੈਕਸ਼ਨ ਐ ਬਾਕੀ ਜਿਹੜੀ ਜਿਹੜੀ ਸਰਕਮਸਟੈਂਸੀਜ਼ ਹੈ ਉਹਨੂੰ ਦੇਖ ਕੇ ਅਸੀਂ ਅਗਲੀ ਕਵਰ ਜਿਹੜਾ ਮਤਲਬ ਰੋਪੀਟੇਸ ਹੋਇਆ ਕੋਈ ਜਦੋਂ ਪਤਲਾਗਾ ਪਛਾਣ ਹੋਈ ਕਿ ਸਿੱਧਾ ਦੇਖੋ ਜੀ ਇਹ ਬੰਦੇ ਆਈਡੈਂਟੀਫਾਈਡ ਹੈ ਵੀਲ ਸ਼ੂ